ਸਤਿ ਸ੍ਰੀ ਅਕਾਲ ਦੋਸਤੋ, ਮੈਂ ਸਾਰੇ ਭਾਜਪਾ ਦੇ ਕਾਰਿਆਕਰਤਾ ਤੇ ਅੰਮ੍ਰਿਤਸਰ ਦੇ ਨਿਵਾਸੀਆਂ ਨੂੰ ਦਿਲੋਂ ਧੰਨਵਾਦ ਕਰਨਾ ਚਾਹੁੰਦਾ ਹਾਂ। ਉਹਨਾਂ ਨੇ ਬਹੁਤ ਜ਼ੋਰ ਨਾਲ ਕੰਮ ਕੀਤਾ, ਦਿਨ ਰਾਤ ਇੱਕ ਕੀਤੇ, ਸਾਨੂੰ 2,07,000 ਤੋਂ ਵੱਧ ਵੋਟਾਂ ਪਵਾਈਆਂ, ਜਿਹੜੀਆਂ ਪਹਿਲੀ ਵਾਰੀ ਭਾਜਪਾ ਦੀ 23% ਵੋਟ ਵਧੀ ਆ। ਮੈਂ ਸਾਰੇ ਅੰਮ੍ਰਿਤਸਰ ਦੇ ਭਰਾਵਾਂ ਤੇ ਭੈਣਾਂ ਨੂੰ ਇਹ ਦੱਸਣਾ ਚਾਹੁੰਦਾ ਹਾਂ ਕਿ ਮੈਂ ਤੁਹਾਡੀ ਸੇਵਾ ਲਈ ਅੰਮ੍ਰਿਤਸਰ 'ਚ ਡਟਿਆ ਰਵਾਂਗਾ। ਆਪਾਂ ਇਕੱਠੇ ਹੋ ਕੇ ਤੇ ਵਿਕਸਿਤ ਅੰਮ੍ਰਿਤਸਰ ਲਈ ਕੰਮ ਕਰੀਏ। ਤੁਹਾਨੂੰ ਵਾਅਦਾ ਆ ਕਿ ਅੰਮ੍ਰਿਤਸਰ ਨੂੰ ਅਸੀਂ 2027 'ਚ, ਜਦੋਂ ਅੰਮ੍ਰਿਤਸਰ ਦੇ 450 ਸਾਲ ਹੋਣਗੇ, ਪੂਰਾ ਮੁਕਾਬਲਾ ਇੰਦੌਰ ਨੂੰ ਦਵਾਂਗੇ। ਔਰ ਤੁਹਾਡੇ ਸਾਰਿਆਂ ਲਈ ਸਮੁੰਦਰੀ ਹਾਊਸ, 373 ਗ੍ਰੀਨ ਐਵਨਿਊ ਅੰਮ੍ਰਿਤਸਰ ਦੇ ਦਰਵਾਜ਼ੇ ਸਦਾ ਲਈ ਖੁੱਲ੍ਹੇ ਨੇ। ਕਦੀ ਵੀ ਇੱਥੇ ਆ ਕੇ ਮੈਨੂੰ ਮਿਲੋ ਤੇ ਮੈਂ ਤੁਹਾਡੇ ਨਾਲ ਪੂਰਾ ਡਟ ਕੇ ਖੜ੍ਹਾ ਹੋਵਾਂਗਾ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਸਾਰੇ ਭਾਜਪਾ ਦੇ ਕਾਰਿਆਕਰਤਾ ਤੇ ਅੰਮ੍ਰਿਤਸਰ ਦੇ ਨਿਵਾਸੀਆਂ ਨੂੰ ਦਿਲੋਂ ਧੰਨਵਾਦ ਕਰਨਾ ਚਾਹੁੰਦਾ ਹਾਂ। ਉਹਨਾਂ ਨੇ ਬਹੁਤ ਜ਼ੋਰ ਨਾਲ ਕੰਮ ਕੀਤਾ, ਦਿਨ ਰਾਤ ਇੱਕ ਕੀਤੇ, ਸਾਨੂੰ 2,07,000 ਤੋਂ ਵੱਧ ਵੋਟਾਂ ਪਵਾਈਆਂ, ਜਿਹੜੀਆਂ ਪਹਿਲੀ ਵਾਰੀ ਭਾਜਪਾ ਦੀ 23% ਵੋਟ ਵਧੀ ਆ। ਮੈਂ ਸਾਰੇ ਅੰਮ੍ਰਿਤਸਰ ਦੇ ਭਰਾਵਾਂ ਤੇ ਭੈਣਾਂ ਨੂੰ ਇਹ ਦੱਸਣਾ ਚਾਹੁੰਦਾ ਹਾਂ ਕਿ ਮੈਂ ਤੁਹਾਡੀ ਸੇਵਾ ਲਈ ਅੰਮ੍ਰਿਤਸਰ 'ਚ ਡਟਿਆ ਰਵਾਂਗਾ। ਆਪਾਂ ਇਕੱਠੇ ਹੋ ਕੇ ਤੇ ਵਿਕਸਿਤ ਅੰਮ੍ਰਿਤਸਰ ਲਈ ਕੰਮ ਕਰੀਏ। ਤੁਹਾਨੂੰ ਵਾਅਦਾ ਆ ਕਿ ਅੰਮ੍ਰਿਤਸਰ ਨੂੰ ਅਸੀਂ 2027 'ਚ, ਜਦੋਂ ਅੰਮ੍ਰਿਤਸਰ ਦੇ 450 ਸਾਲ ਹੋਣਗੇ, ਪੂਰਾ ਮੁਕਾਬਲਾ ਇੰਦੌਰ ਨੂੰ ਦਵਾਂਗੇ। ਔਰ ਤੁਹਾਡੇ ਸਾਰਿਆਂ ਲਈ ਸਮੁੰਦਰੀ ਹਾਊਸ, 373 ਗ੍ਰੀਨ ਐਵਨਿਊ ਅੰਮ੍ਰਿਤਸਰ ਦੇ ਦਰਵਾਜ਼ੇ ਸਦਾ ਲਈ ਖੁੱਲ੍ਹੇ ਨੇ। ਕਦੀ ਵੀ ਇੱਥੇ ਆ ਕੇ ਮੈਨੂੰ ਮਿਲੋ ਤੇ ਮੈਂ ਤੁਹਾਡੇ ਨਾਲ ਪੂਰਾ ਡਟ ਕੇ ਖੜ੍ਹਾ ਹੋਵਾਂਗਾ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਸਾਰੇ ਭਾਜਪਾ ਦੇ ਕਾਰਿਆਕਰਤਾ ਤੇ ਅੰਮ੍ਰਿਤਸਰ ਦੇ ਨਿਵਾਸੀਆਂ ਨੂੰ ਦਿਲੋਂ ਧੰਨਵਾਦ ਕਰਨਾ ਚਾਹੁੰਦਾ ਹਾਂ। ਉਹਨਾਂ ਨੇ ਬਹੁਤ ਜ਼ੋਰ ਨਾਲ ਕੰਮ ਕੀਤਾ, ਦਿਨ ਰਾਤ ਇੱਕ ਕੀਤੇ, ਸਾਨੂੰ 2,07,000 ਤੋਂ ਵੱਧ ਵੋਟਾਂ ਪਵਾਈਆਂ, ਜਿਹੜੀਆਂ ਪਹਿਲੀ ਵਾਰੀ ਭਾਜਪਾ ਦੀ 23% ਵੋਟ ਵਧੀ ਆ। ਮੈਂ ਸਾਰੇ ਅੰਮ੍ਰਿਤਸਰ ਦੇ ਭਰਾਵਾਂ ਤੇ ਭੈਣਾਂ ਨੂੰ ਇਹ ਦੱਸਣਾ ਚਾਹੁੰਦਾ ਹਾਂ ਕਿ ਮੈਂ ਤੁਹਾਡੀ ਸੇਵਾ ਲਈ ਅੰਮ੍ਰਿਤਸਰ 'ਚ ਡਟਿਆ ਰਵਾਂਗਾ। ਆਪਾਂ ਇਕੱਠੇ ਹੋ ਕੇ ਤੇ ਵਿਕਸਿਤ ਅੰਮ੍ਰਿਤਸਰ ਲਈ ਕੰਮ ਕਰੀਏ। ਤੁਹਾਨੂੰ ਵਾਅਦਾ ਆ ਕਿ ਅੰਮ੍ਰਿਤਸਰ ਨੂੰ ਅਸੀਂ 2027 'ਚ, ਜਦੋਂ ਅੰਮ੍ਰਿਤਸਰ ਦੇ 450 ਸਾਲ ਹੋਣਗੇ, ਪੂਰਾ ਮੁਕਾਬਲਾ ਇੰਦੌਰ ਨੂੰ ਦਵਾਂਗੇ। ਔਰ ਤੁਹਾਡੇ ਸਾਰਿਆਂ ਲਈ ਸਮੁੰਦਰੀ ਹਾਊਸ, 373 ਗ੍ਰੀਨ ਐਵਨਿਊ ਅੰਮ੍ਰਿਤਸਰ ਦੇ ਦਰਵਾਜ਼ੇ ਸਦਾ ਲਈ ਖੁੱਲ੍ਹੇ ਨੇ। ਕਦੀ ਵੀ ਇੱਥੇ ਆ ਕੇ ਮੈਨੂੰ ਮਿਲੋ ਤੇ ਮੈਂ ਤੁਹਾਡੇ ਨਾਲ ਪੂਰਾ ਡਟ ਕੇ ਖੜ੍ਹਾ ਹੋਵਾਂਗਾ। ਸਤਿ ਸ੍ਰੀ ਅਕਾਲ।